ਅਹ ਐਲੀਂ ਦਿਆ ਦਿਓ ਅਹ ਐਲੀਂ ਦਿਆ ਦਿਓ ਅਹ ਐਲੀਂ ਦਿਆ ਦਿਓ ਬਾਬਾ ਜੀ ਜੋ ਲੋਕਾਂ ਲੋਫਾਵਾਂ ਚੱਲ ਰਹੀਆਂ ਕਿ ਭਾਜੀ ਕੋਨੇ ਵਾਲੀ ਪਾਣੀ ਆ ਗਿਆ ਮੈਨਾਂ ਦੀ ਤਹਿਸ ਨਾ ਹੋ ਗਈ ਲੋਕੀ ਗਲਤ ਫਾਵਾਂ ਫੁਲਾ ਰਹੇ ਆ ਆ ਤੁਸੀਂ ਸਾਨੂੰ ਦੱਸਿਓ ਭੀ ਅਸਲ ਆਪਾਂ ਦਰਿਆ ਤੇ ਖੜੋਤੇ ਆ ਅੱਜ ਦੀ ਤਰੀਕ ਦੱਸਿਓ ਤੇ ਅੱਜ ਦਾ ਮਾਹੌਲ ਦੱਸਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜ ਆਹੀ ਰਮਦਾਸ ਸਾਈਡ ਪੈਕ ਦਾ ਚੰ디ਗੜ੍ਹ ਚੌਂਕੀ ਦਾ ਏਰੀਆ ਵਾ ਦਰਿਆ ਦੇ ਬਿਲਕੁਲ ਕਿਨਾਰੇ ਦੇ ਖਲੋਤੇ ਆ ਪਾਣੀ ਆਇਆ ਜ਼ਰੂਰ ਵਧਿਆ ਜ਼ਰੂਰ ਆ ਪਰ ਜੇ ਕਹੋ ਕਿ ਕੋਈ ਨੁਕਸਾਨ ਹੈ ਨੁਕਸਾਨ ਵਾਲਾ ਨਹੀਂ ਦਰਿਆ ਦੀ ਹੱਦ ਦੇ ਵਿੱਚ ਹੀ ਵਗ ਰਿਹਾ ਪਾਣੀ ਝੂਠੀਆਂ ਅਫਵਾਹਾਂ ਤੇ ਯਕੀਨ ਕਰਕੇ ਤੇ ਆਪਣੇ ਆਪ ਨੂੰ ਵੀ ਤੇ ਲੋਕਾਂ ਨੂੰ ਵੀ ਪਰੇਸ਼ਾਨੀ ਚ ਨਾ ਪਾਇਆ ਜਾਵੇ ਇਹਨਾਂ ਅਫਵਾਹਾਂ ਤੇ ਯਕੀਨ ਨਾ ਕਰੋ ਇਹੋ ਜਿਹੇ ਸ਼ਰਾਰਤੀ ਅੰਸਰਾਂ ਦੇ ਮਗਰ ਲੱਗਣ ਦੀ ਲੋੜ ਨਹੀਂ ਕਿ ਇਹਨੂੰ ਕੋਈ ਡਾਊਟ ਹੈ ਤੇ ਉਹ ਆ ਕੇ ਵੇਖ ਸਕਦਾ ਵਾ ਦੂਜੀ ਅਸੀਂ ਆਪਣਾ ਨੰਬਰ ਵਿੱਚ ਨਾਲ ਚਲਾ ਦਾਂਗੇ ਨੰਬਰ ਤੇ ਤੁਸੀਂ ਸੰਪਰਕ ਕਰੋ ਤੁਹਾਨੂੰ ਵੀਡੀਓ ਮੌਕੇ ਦੀ ਬਣਾ ਕੇ ਪਾ ਦਿੱਤੀ ਜਾਏਗੀ ਬੇਨਤੀ ਹੈ ਕਿ ਆਪਾਂ ਕਿਸੇ ਦੇ ਨਾਲ ਔਖੀ ਘੜੀ ਚ ਖਲੋਣ ਜੋਗੇ ਨਹੀਂ ਤੇ ਲੋਕਾਂ ਨੂੰ ਬਿਨਾਂ ਕਾਰਨ ਤੋਂ ਡਰਾਉਣ ਵਾਸਤੇ ਕਿਉਂ ਅਸੀਂ ਗਲਤ ਵੀਡੀਓ ਪਾਉਨੇ ਆ ਲੋਕ ਪ੍ਰਾਣੀਆਂ ਇਹ ਵੀਡੀਓ ਪਾਈ ਜਾ ਰਹੇ ਆ ਠੀਕ ਹੈ ਜੀ ਇਹਦੀ ਸਾਡੇ ਸਮਾਜ ਸੇਵਕੋ ਕਿ ਅ ਮਣ ਜੋ ਸਾਡੇ ਗੁਰਮੁਖ ਸਿੰਘ ਜੀ ਪਹਿਲੇ ਦਰਿਆ ਤੇ ਖਲੋਤੇ ਆ 5 ਤਰੀਕ ਆ ਆ ਦਰਿਆ ਦਾ ਮਾਹੌਲ ਆ ਆ ਪਿੱਛੇ ਵੇਖ ਸਕਦੇ ਹੋ ਤੁਸੀਂ ਆ ਕੈਮਰੇ ਕੋ ਜੀ ਦਰਿਆ ਤੇ ਆਪਾਂ ਖਲੁੱਤੇ ਆ ਪਹਿਲੇ ਵੀ ਤੁਸੀਂ ਬੋਲ ਕੇ ਦੱਸ ਚੁੱਕੇ ਹੋ ਹੋਰ ਕੋਈ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਕੋਈ ਕਹਿਣਾ ਚਾਹੁੰਦੇ ਅਪੀਲ ਵੀ ਜੀ ਇਹੋ ਹੀ ਆ ਕਿ ਇਹ ਉਹ ਲੋਕ ਅਫਵਾਹਾਂ ਫਲਾ ਰਹੇ ਆ ਜਿਨ੍ਹਾਂ ਪਹਿਲੋਂ ਵੀ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਉਹ ਘਰ ਆਪਣੇ ਘਰ ਭਰ ਭਰ ਕੇ ਰਾਸ਼ਨ ਜਿਹੜਾ ਵਾ ਨਾ ਉਹਨਾਂ ਸਟੋਰ ਕਰ ਲਿਆ ਉਹ ਲੋਕ ਚਾਹੁੰਦੇ ਵੀ ਗਮਰਾਹ ਹੋ ਕੇ ਲੋਕ ਸਾਡੇ ਪੰਜਾਬੀ ਜਿਹੜੇ ਨਾ ਬੜੇ ਭਾਵਕ ਹੋ ਜਾਂਦੇ ਆ ਬੜੀ ਜਲਦੀ ਇਸ ਚੀਜ਼ ਨੂੰ ਲੋਕ ਕੱਲ ਪਰਸੋਂ ਦੇ ਫੇਰ ਦੁਬਾਰਾ ਉਹ ਸੋਚੀ ਪੈ ਗਏ ਕਿ ਯਾਰ ਲੋਕਾਂ ਦਾ ਉਧਰ ਫੇਰ ਨੁਕਸਾਨ ਹੋ ਜਾਏਗਾ ਆਪਾਂ ਚੱਲ ਗਏ ਨਿਕਲ ਗਏ ਹਨ ਉਹ ਉਹ ਗਲਤ ਅਫਵਾਹਾਂ ਫਲਾ ਕੇ ਲੋਕ ਇਹਦਾ ਨਜਾਇਜ਼ ਫਾਇਦਾ ਲੈਣਾ ਚਾਹੁੰਦੇ ਆ ਤੁਸੀਂ ਆਹ ਦਰਿਆ ਦਾ ਵਿਖਾਓ ਸਾਰੀ ਵੀਡੀਓ ਇਹਦੀ ਵੇਖੋ ਪਾਣੀ ਕਿਹੜਾ ਦਰਿਆ ਤੋਂ ਬਾਹਰ ਆ ਪਾਜੀ ਆਹ ਵੇਖ ਲਓ ਜੀ ਪਾਜੀ ਪੂਰਾ ਹੱਦ ਵਿੱਚ ਪਾਣੀ ਚੱਲਣ ਡਿਆ ਆ ਔਰ ਸਾਹਮਣੇ ਉਹ ਟਿੱਬੇ ਦਿਖਣ ਡੇ ਆ ਔਰ ਉਧਰ ਤੋਂ ਮੈਂ ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾ ਦਿੰਨਾ ਕਿ ਆਹ ਦੀ ਫਸਲਾਂ ਦੇਖ ਸਕਦੇ ਹੋ ਸਾਹਮਣੇ ਉਹ ਕਮਾਤੀ ਫਸਲ ਜਿਹੜੀ ਪਹਿਲਾਂ ਨੁਕਸਾਨੀ ਗਈ ਆ ਪਰ ਹੁਣ ਪ ਉਜੀ ਇੱਕ ਵੀਰ ਦੀ ਬੇਨਤੀ ਕਰਨੀ ਚਾਹਾਂਗੇ ਇਹ ਭਰਾ ਹੈ ਮੇਰਾ ਰਮਨਦੀਪ ਸਿੰਘ ਸਿੰਧੀ ਪਿੰਡ ਜੱਟੇ ਤੋਂ ਇਹ ਬੇਨਤੀ ਕਰਨਗੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੂੰ ਬੇਨਤੀ ਹੈ ਵੀ ਪਾਣੀ ਦਾ ਬਿਲਕੁਲ ਕੰਟਰੋਲ ਨਹੀਂ ਕਰਦੇ ਆ ਜਾਂ ਤਿਆਰ ਦੇ ਵਿੱਚ ਚੱਲ ਰਿਹਾ ਜਨਾਬ ਜਿੰਨਾ ਤੱਕ ਨੀ ਨਾ ਚੱਲ ਰਿਹਾ ਤੇ ਬਾਕੀ ਸਮਾਜ ਸੇਵੀ ਵੀਰਾਂ ਨੂੰ ਇਹ ਬੇਨਤੀ ਆ ਕਿ ਜੋ ਫਸਲਾਂ ਬਰਬਾਦ ਹੋਈਆਂ ਨੇ ਆ ਗਣਕ ਵਿੱਚ ਨਹੀਂ ਆਹੋਲੀ ਗਣਕ ਜਬੀ ਤੇ ਡੀਏਪੀ ਡੀਜ਼ਲ ਦਾ ਜਿਹੜਾ ਉਹ ਪ੍ਰਬੰਧ ਕੀਤਾ ਜਾਏ ਉਹ ਇ ਚੀ ਦੀ ਲੋੜ ਆ ਬਾਕੀ ਰਾਸ਼ਨ ਵਗੈਰਾ ਤਾਂ ਬਹੁਤ ਹੈਗਾ ਇਥੇ ਬਦੋਂ ਤੁਹਾਡੇ ਕਹਿੰਦੇ ਤੇ ਡੀਏਪੀ ਪੀ ਤੇ ਡੀਜ਼ਲ ਹਾਂਜੀ ਤੇ ਪਰਮਜੀਤ ਤੁਸੀਂ ਹੜ ਦੀ ਮਾਰ ਹਟਾ ਚੁੱਕੇ ਹੋ ਕਾਫੀ ਤੁਹਾਡੀ ਫਸਲ ਵੀ ਬਰਬਾਦ ਹੋਈ ਇੱਕ ਰਹੀ ਹੋਣ ਕੈਮਰਾ ਦੱਸੋ ਕਿ ਸਾਨੂੰ ਕਿੰਨੀ ਫਸਲ ਬਰਬਾਦ ਹੋਈ ਤੁਹਾਡੀ ਮੇਰਾ ਜੀ ਪੰਜ ਤੋਂ 6 ਕੱਲੇ ਝੋਨਾ ਹੋਇਆ ਖਰਾਬ ਠੀਕ ਹੈ ਜੀ ਜੋ ਠੇਕੇ ਦੇ ਲਾਲ ਲਈ ਪੜੀ ਮੈਂ ਕੋਲ ਦੱਸੋ ਬੀਗੋ ਗੁਰਮੁਖ ਜੀ ਤੁਸੀਂ ਉਹਗੇ ਸਮਾਜ ਸੇਵਕ ਹੋ ਤੁਸੀਂ ਰੋਜ ਇਸੇ ਫੀਲਡ ਦੇ ਵਿੱਚ ਰਹਿੰਦੇ ਹੋ ਤੇ ਕਈ ਵਾਰੀ ਇਹ ਵੀ ਹੁੰਦਾ ਕਿ ਤਾਂ ਕਈ ਸੰਸਥਾਵਾਂ ਪਿੱਛੋਂ ਆਉਂਦੀਆਂ ਨੇ ਉਹ ਵੀ ਅੱਗੇ ਦੇ ਕੇ ਚੱਲ ਜਾਂਦੀਆਂ ਤੇ ਕਈ ਵਾਰੀ ਉਹ ਉਹਨਾਂ ਤਾਂ ਵੀ ਮਿਸਯੂਜ਼ ਕਰਦਾ ਉਹਨਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਕੁਝ ਅਜੀ ਅਪੀਲ ਮੈਂ ਕਰਨੀ ਚਾਹਾਂਗਾ ਚਲੋ ਜਿਹੜੇ ਕੋਈ ਦੂਰੋਂ ਭਰਾ ਹੁੰਦੇ ਆ ਨਾ ਉਹ ਹਰ ਪਿੰਡ ਬਾਰੇ ਹਰੇਕ ਬੰਦੇ ਬਾਰੇ ਜਾਣਦੇ ਵੀ ਨਹੀਂ ਹੁੰਦੇ ਉਹ ਆ ਕੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਕੋਈ ਪਿੰਡ ਦਾ ਕੋਈ ਮੌਤ ਪਰ ਨਾਲ ਲੈਣ ਲੈਣੇ ਚਾਹੀਦੇ ਪਿੰਡਾਂ ਦੇ ਬੰਦੇ ਇਹ ਇਹ ਚੰਗੀ ਗੱਲ ਆ ਪਰ ਉਹ ਨਾਲ ਉਹਨਾਂ ਨੂੰ ਲੈ ਕੇ ਤੇ ਪੀੜਤਾ ਤੱਕ ਆਪ ਪਹੁੰਚ ਕਰਨਾ ਜੀ ਕਿ ਜੋ ਚੀਜ਼ ਮਿਸਯੂਜ਼ ਨਾ ਹੋਵੇ ਮਿਸਯੂਜ਼ ਨਾ ਹੋਵੇ ਉਹ ਪੀੜਤਾਂ ਤੱਕ ਆ ਪਹੁੰਚ ਕਰਕੇ ਕਿਸੇ ਦੀ 2 ਕਿੱਲੇ ਆ 4 ਆ 5 ਆ 7 ਆ ਜੋ ਵੀ ਆ ਉਹਨੂੰ ਬੰਦੇ ਨੂੰ ਪੂਰੀ ਸਹੂਲਤੋ ਦੀ ਮੁਹਈਆ ਕਰਵਾਈ ਜਾਵੇ ਆਪਣੇ ਨਿਗਰਾਨੀ ਦੇ ਵਿੱਚ ਸਾਰਾ ਕੰਮ ਕਰਵਾਇਆ ਜਾਏ ਜਦੋਂ ਅਸੀਂ ਆ ਕੇ 100 200 ਕਿਲੋਮੀਟਰ ਤੋਂ ਅਣਜਾਣ ਬੰਦਾ ਆਉਂਦਾ ਵਾ ਉਹ ਕਿਸੇ ਚਵਲ ਜੇ ਬੰਦੇ ਦੇ ਮਗਰ ਲਾਕੇ ਤੇ ਉਹ ਆਪਣੇ ਉਹਦੇ ਘਰੇ ਹੀ ਸਾਰਾ ਕੁਝ ਛੁੱਟ ਦਿੰਦੇ ਆ ਵਿਚਾਰੇ ਉਹ ਕਹਿੰਦਾ ਜੀ ਮੈਂ ਸੇਵਾ ਕਰਨ ਆ ਜਦੋਂ ਦਾ ਕੰਮ ਚੱਲਣ ਡਿਆ ਠੀਕ ਉਹ ਫਿਰ ਉਹ ਨਾ ਅਗਲੇ ਤੱਕ ਪਹੁੰਚਦੀ ਐ ਦੇਣ ਵਾਲਾ ਤੇ ਦੇ ਗਿਆ ਪਰ ਜਿੰਨੂੰ ਚਾਹੀਦੀ ਉਹਦੇ ਤੱਕ ਪਹੁੰਚ ਠੀਕ ਕਰਕੇ ਬੇਨਤੀ ਆ ਵੀ ਆਪ ਆਪਣੀ ਨਿਗਰਾਨੀ ਦੇ ਵਿੱਚ ਸੇਵਾ ਦਿੱਤੀ ਜਾਵੇ ਉਹ ਵੀ ਜੇ ਤੁਸੀਂ ਇਨੀ ਦੂਰੋਂ ਚੱਲ ਕੇ ਆ ਗਏ ਹੋ ਚੱਲ ਕੇ ਆ ਗਏ ਹੋ ਤੇ 1 2 4 5 ਘੰਟੇ ਹੋਰ ਲਾ ਕੇ ਬੰਦਿਆਂ ਨਾਲ ਗੱਲ ਕਰੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਇੱਕ ਥਾਂ ਇਕੱਠੇ ਕਰਕੇ ਬੰਦਿਆਂ ਨੂੰ ਪੁੱਛਿਆ ਜਾਵੇ ਆਪਣੀ ਨਿਗਰਾਨੀ ਚ ਜਿਹੜੀ ਇਹ ਸੇਵਾ ਕੀਤੀ ਜਾਵੇ ਤੁਹਾਡੀ ਕੀਤੀ ਸਫਲਾ ਵੀ ਹੋਏਗੀ ਧੰਨਵਾਦ ਬਾਬਾ ਜੀ